ਸੰਗਰਾਂਦ ਵਾਲੇ ਦਿਨ ਨਮਕ ਤੇ ਝਾੜੂ ਦਾਨ ਕਰਨ ਨਾਲ ਜੋ ਫਲ ਮਿਲਦਾ ਹੈ, ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ। ਗੁਰਦੁਆਰਾ ਤੇ ਮੰਦਿਰ ਵਿੱਚ ਝਾੜੂ ਕਿਉਂ ਦਾਨ ਹੁੰਦਾ ਹੈ? ਧੰਨ ਬਾਬਾ ਦੀਪ ਸਿੰਘ ਜੀ ਕਿਰਪਾ, ਜ਼ਰੂਰ ਸੁਣਿਓ। ਸੋ ਪਹਿਲਾਂ Mera SatGuru Nanak channel subscribe ਕਰ ਲਿਓ ਸੰਗਤ ਜੀ, ਔਰ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਔਰ ਆਪ ਜੀ ਦਾ ਸੰਗਤ ਨੇ ਬੜੀ ਵੱਡੀ ਕਿਰਪਾ ਕੀਤੀ ਹੈ ਸੰਗਤ ਜੀ, ਔਰ ਜਿਨ੍ਹਾਂ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਔਰ ਸਾਰੇ ਜਾਣੇ ਸਤਿਗੁਰੂ ਦਾ ਜ਼ਰੂਰ ਸ਼ੁਕਰਾਨਾ ਕਰਿਆ ਕਰੋ। ਆਪ ਜੀ ਜ਼ਰੂਰ ਸਤਿਗੁਰੂ ਦੇ ਨਾਲ ਜੁੜਿਓ ਜੀ, ਔਰ ਹੋਰਾਂ ਨੂੰ ਵੀ ਜੋੜਿਓ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਗਰਾਂਦ ਵਾਲੇ ਦਿਨ ਨਮਕ ਤੇ ਝਾੜੂ ਦਾਨ ਕਰਨ ਨਾਲ ਜੋ ਫਲ ਮਿਲਦਾ ਹੈ ਨਾ ਸਾਧ ਸੰਗਤ, ਉਹ ਬਹੁਤ ਵੱਡਾ ਫਲ ਹੈ। ਉਸ ਫਲ ਦਾ ਕੋਈ ਤੋੜ ਵੀ ਨਹੀਂ ਹੈ। ਮੇਰੇ ਸਤਿਗੁਰੂ ਜੀ ਬਹੁਤ ਵੱਡੀ ਕਿਰਪਾ ਕਰਦੇ ਨੇ, ਬੜੀ ਵੱਡੀ ਕਿਰਪਾ ਦੇ ਮਾਲਕ ਨੇ। ਸੋ ਸਾਧ ਸੰਗਤ, ਸਾਨੂੰ ਇੱਥੇ ਗੱਲ ਜਿਹੜੀ ਹੈ ਉਹ ਜ਼ਰੂਰ ਸਮਝਣੀ ਚਾਹੀਦੀ ਹੈ। ਜ਼ਰੂਰ ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਸਮਝਣ ਦਾ ਯਤਨ ਕਰੀਏ, ਪ੍ਰਯਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰਨਗੇ। ਸੋ ਪਿਆਰਿਓ, ਇਸੇ ਤਰ੍ਹਾਂ ਇੱਕ ਪਰਿਵਾਰ ਸੀ ਜਿਹਨੇ ਬਹੁਤ ਜ਼ਿਆਦਾ ਸੇਵਾ ਕੀਤੀ। ਸੋ ਪਿਆਰਿਓ, ਕਹਿੰਦੇ ਪਰ ਫਲ ਨਹੀਂ ਮਿਲਿਆ। ਫਿਰ ਕਿਸੇ ਇੱਕ ਦਿਨ ਸਾਧੂ ਸੰਤ ਮਹਾਂਪੁਰਸ਼ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ, ਤਾਂ ਕਿਸੇ ਬੰਦਗੀ ਵਾਲੇ ਸਾਧੂ ਨੇ ਉਹਨਾਂ ਨੂੰ ਦੱਸਿਆ ਵੀ ਭਾਈ ਆਪ ਜੀ ਸੇਵਾ ਤਾਂ ਕਰਦੇ ਹੋ, ਪਰ ਕਹਿੰਦੇ ਤੁਹਾਡੇ ਕੋਲੇ ਜਿਹੜਾ ਵਿਸ਼ਵਾਸ ਹੈ ਨਾ ਉਹ ਥਿੜਕਦਾ ਉਹ ਡੋਲਦਾ ਹੈ, ਇਸ ਕਰਕੇ ਤੁਹਾਡੇ 'ਤੇ ਕਿਰਪਾ ਨਹੀਂ ਹੁੰਦੀ। ਅਤੇ ਸਾਧ ਸੰਗਤ, ਉਸ ਪਰਿਵਾਰ ਨੇ ਇੱਕੋ ਗੱਲ ਨੋਟ ਕਰ ਲਈ। ਉਹ ਕਹਿੰਦੇ ਠੀਕ ਹੈ ਜੀ ਮਹਾਂਪੁਰਸ਼ੋ, ਵੀ ਅੱਜ ਤੋਂ ਬਾਅਦ ਕਹਿੰਦੇ ਸਾਡਾ ਜਿਹੜਾ ਭਰੋਸਾ ਹੈ ਨਾ ਉਹ ਭਰੋਸਾ ਸਾਡਾ ਡੋਲੇਗਾ ਨਹੀਂ। ਕਹਿੰਦੇ ਐਸੀ ਹੁਣ ਕਿਰਪਾ ਕਰ ਦਿਓ ਆਪ ਜੀ ਵੀ ਹੁਣ ਜਿਹੜਾ ਸਾਡਾ ਭਰੋਸਾ ਨਾ ਉਹ ਭਰੋਸਾ ਸਾਡਾ ਡੋਲੇ ਨਾ, ਅਤੇ ਅਸੀਂ ਇਸ ਭਰੋਸੇ ਨੂੰ ਜਿਹੜਾ ਹੈ ਉਹ ਬਰਕਰਾਰ ਰੱਖੀਏ, ਇਸ ਭਰੋਸੇ ਨੂੰ ਜਿਹੜਾ ਅਸੀਂ ਬਰਕਰਾਰ ਰੱਖੀਏ। ਅਤੇ ਹੁਣ ਕਹਿੰਦੇ ਸਾਡੇ 'ਤੇ ਗੁਰੂ ਦੀ ਕਿਰਪਾ ਹੋ ਜਾਏ, ਸਾਡੇ 'ਤੇ ਸਤਿਗੁਰੂ ਦੀ ਮਿਹਰ ਹੋ ਜਾਏ। ਅਤੇ ਸਾ ਅਤੇ ਮਹਾਂਪੁਰਖ ਕਹਿੰਦੇ ਭਾਈ ਤੁਹਾਡੇ 'ਤੇ ਜਿਹੜੀ ਹੈ ਕਿਰਪਾ ਤਾਂ ਹੋਏਗੀ ਜਦੋਂ ਆਪ ਜੀ ਸਤਿਗੁਰੂ 'ਤੇ ਭਰੋਸਾ ਕਰੋਗੇ। ਕਹਿੰਦੇ ਭਾਈ ਹੁਣ ਭਰੋਸਾ ਥਿੜਕੇ ਨਾ, ਬਸ ਇੰਨਾ ਯਾਦ ਰੱਖਿਓ। ਅਤੇ ਹੁਣ ਚਲੋ ਪਰਿਵਾਰ ਨੇ ਜੀ ਆਪਣੀ ਗੱਲ ਮੰਨ ਲਈ, ਉਹਨਾਂ ਨੇ ਇਹ ਗੱਲ ਜਿਹੜੀ ਆ ਪੂਰੀ ਪ੍ਰੋਪਰ ਫਿੱਟ ਕਰ ਲਈ। ਆਖਿਆ ਵੀ ਚਲੋ ਕੋਈ ਗੱਲ ਨਹੀਂ, ਵੀ ਅੱਜ ਤੋਂ ਬਾਅਦ ਆਪਾਂ ਕੋਈ ਵੀ ਜਿਹੜੀ ਹੈ ਬਿਰ ਜਿਹੜੀ ਢਹਿੰਦੀ ਕਲਾ ਦੀ ਗੱਲ ਹੋਏਗੀ ਉਹ ਆਪਾਂ ਨਹੀਂ ਕਰਾਂਗੇ। ਅੱਜ ਤੋਂ ਬਾਅਦ ਇਹੋ ਜਿਹੀ ਕਿਸੇ ਨੇ ਕੋਈ ਗੱਲ ਨਹੀਂ ਕਰਨੀ। ਹੁਣ ਪੂਰਾ ਪਰਿਵਾਰ ਜਿਹੜਾ ਹੈ ਉਹ ਮੰਨ ਗਿਆ ਇਸ ਗੱਲ ਨੂੰ, ਸਾਰੇ ਪਰਿਵਾਰ ਨੇ ਇਹ ਗੱਲ ਸੈੱਟ ਕਰ ਲਈ। ਹੁਣ ਉਹ ਪਰਿਵਾਰ ਜਿਹੜਾ ਸੀ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਿਆ, ਤੇ ਹਾਲਾਂਕਿ ਗੁਰੂ 'ਤੇ ਭਰੋਸਾ ਕਰਕੇ ਚੱਲਿਆ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ 'ਤੇ ਬੜੀ ਕਿਰਪਾ ਕੀਤੀ। ਉਹਨਾਂ 'ਤੇ ਦੇਖਦੇ ਹੀ ਦੇਖਦੇ ਜੀ ਸਾਰਾ ਪਰਿਵਾਰ ਉਹਨਾਂ ਦਾ ਸੈੱਟ ਹੋ ਗਿਆ ਔਰ ਪਰਿਵਾਰ ਨੂੰ ਜਿਹੜਾ ਹੈ ਕੋਈ ਦੁੱਖ ਰੋਗ ਜਿਹੜਾ ਹੈ ਸਾਰੇ ਉਹਨਾਂ ਦੇ ਚੱਕੇ ਗਏ। ਸੋ ਗੁਰੂ ਦੀ ਬੜੀ ਵੱਡੀ ਕਿਰਪਾ ਹੋਈ, ਸਤਿਗੁਰੂ ਦੀ ਬੜੀ ਵੱਡੀ ਕਿਰਪਾ ਹੋਈ। ਸੋ ਆਖਰ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਗੁਰੂ ਦਾ ਸ਼ੁਕਰਾਨਾ ਕੀਤਾ। ਸੋ ਕਹਿਣ ਤੋਂ ਭਾਵ ਵੀ ਨਾਮ ਸਿਮਰਨ ਬੰਦਗੀ ਦੇ ਨਾਲ ਜੁੜ ਕੇ ਰਹਿਣਾ, ਸੋ ਆਸ ਨਾ ਕਰਨਾ, ਜਦੋਂ ਪਤਾ ਵੀ ਸਤਿਗੁਰੂ ਤੋਂ ਸਾਨੂੰ ਮਿਲੇਗਾ, ਇਹ ਭਰੋਸਾ ਬਣਾ ਕੇ ਰੱਖਣਾ ਅਤੇ ਮੇਰੇ ਪਾਤਸ਼ਾਹ ਜੀ ਫੇਰ ਕਿਰਪਾ ਕਰਦੇ ਨੇ। ਸੋ ਫੇਰ ਹੀ ਗੁਰੂ ਦੀ ਰਹਿਮਤ ਹੁੰਦੀ ਹੈ। ਸੋ ਪਿਆਰਿਓ, ਇੱਥੇ ਬੇਨਤੀ ਕਰਕੇ ਮੈਂ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਦਵਾਵਾਂ। ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਵੀ ਭਲਿਓ, ਜਦੋਂ ਅਸੀਂ ਗੁਰੂ ਨਾਲ ਜੁੜ ਜਾਈਏ, ਗੁਰ ਰਾਖੇ ਸੇ ਉਬਰੇ ਸ਼ਬਦ ਰਤੇ ਮਨ ਮਾਹੇ ਜੀਓ। ਗੁਰੂ ਰੱਖੇ ਤਾਂ ਕਹਿੰਦੇ ਜ਼ਿੰਦਗੀ ਦੇ ਵਿੱਚ ਸਹੀ ਉਭਾਰ ਆ ਸਕਦਾ ਹੈ। ਸ਼ਬਦ ਰਤੇ, ਸ਼ਬਦ ਦੇ ਵਿੱਚ ਰਤੇ ਹੋਏ ਅਤੇ ਆਪਣੇ ਮਨ ਨੂੰ ਸ਼ਬਦ ਦੇ ਰੰਗ ਵਿੱਚ ਰਤ ਕੇ ਕਹਿੰਦੇ ਜਦੋਂ ਚੱਲਾਂਗੇ ਤਾਂ ਸਤਿਗੁਰੂ ਦੀ ਕਿਰਪਾ ਜਿਹੜੀ ਹੈ ਉਦੋਂ ਹੋਏਗੀ। ਪਾਤਸ਼ਾਹ ਕਹਿੰਦੇ ਚਾਰੇ ਕੁੰਡਾਂ ਜੇ ਭਵਹਿ ਬਿਨ ਭਾਗਾਂ ਧਨ ਨਾਹੀ ਜੀਓ। ਕਹਿੰਦੇ ਚਾਰੇ ਕੁੰਡਾਂ ਦੇ ਵਿੱਚ ਤੂੰ ਭਾਲ ਕੇ ਵੇਖ ਲੈ, ਬਿਨਾਂ ਭਾਗਾਂ ਤੋਂ ਧਨ ਵੀ ਨਹੀਂ ਮਿਲਦਾ ਅਤੇ ਗੁਰੂ ਦਾ ਨਾਮ ਵੀ ਨਹੀਂ ਮਿਲਦਾ, ਸਿਮਰਨ ਵੀ ਨਹੀਂ ਮਿਲਦਾ। ਪਰ ਜਿੱਥੇ ਗੁਰੂ ਦੀ ਕਿਰਪਾ ਹੋ ਜਾਏ, ਜਿੱਥੇ ਸਤਿਗੁਰੂ ਦੀ ਕਿਰਪਾ ਹੋ ਜਾਏ, ਹੁਣ ਉਹਦੀ ਕਿਰਪਾ ਪਤਾ ਕਿੱਥੇ ਹੁੰਦੀ ਹੈ ਜੀ? ਸਤਿਗੁਰੂ ਦੀ ਕਿਰਪਾ ਪਤਾ ਕਿੱਥੇ ਹੁੰਦੀ ਹੈ? ਮੈਂ ਬੇਨਤੀ ਕਰਾਂ ਪਿਆਰਿਓ, ਸਤਿਗੁਰੂ ਦੀ ਕਿਰਪਾ ਉੱਥੇ ਹੁੰਦੀ ਹੈ ਜਦੋਂ ਆਪਾਂ ਉਹਦੇ ਦਰ 'ਤੇ ਜਾਈਏ, ਝੁਕ ਜਾਈਏ ਅਤੇ ਆਖੀਏ ਸਤਿਗੁਰੂ ਜੀ ਕਿਰਪਾ ਕਰਿਓ, ਨਾਨਕ ਨਾਮ ਨਾ ਵਿਸਰੈ ਨਿਧਾਰਾ ਆਧਾਰ ਜੀਓ। ਹੇ ਸਤਿਗੁਰੂ ਜੀ ਮੇਰੇ 'ਤੇ ਐਸੀ ਕਿਰਪਾ ਕਰ ਦਿਓ, ਸੱਚੇ ਪਾਤਸ਼ਾਹ ਮੇਰੇ 'ਤੇ ਐਸੀ ਕਿਰਪਾ ਕਰ ਦਿਓ। ਪਾਤਸ਼ਾਹ ਕਹਿੰਦੇ ਨੇ ਸੁੱਖ ਦੁੱਖ ਦਾਤਾ ਮਨ ਵਸੈ ਤਿਤ ਤਨ ਕੈਸੀ ਭੁੱਖ ਜੀਓ। ਸਤਿਗੁਰੂ ਕਹਿੰਦੇ ਨੇ ਜਦੋਂ ਐਸੀ ਗੁਰੂ ਦੀ ਕਿਰਪਾ ਹੋ ਜਾਏ ਤੇ ਕਹਿੰਦੇ ਭਾਈ ਫਿਰ ਮਨ ਦੀਆਂ ਤਨ ਦੀਆਂ ਸਾਰੀਆਂ ਭੁੱਖਾਂ ਜਿਹੜੀਆਂ ਨੇ ਉਹ ਮਿਟ ਜਾਇਆ ਕਰਦੀਆਂ ਨੇ। ਸੋ ਗੁਰਮੁਖ ਪਿਆਰਿਓ, ਇੱਥੇ ਬੇਨਤੀਆਂ ਕਰਾਂ ਕਿ ਸਾਡੇ 'ਤੇ ਕਿਰਪਾ ਹੋਏਗੀ। ਸੋ ਪਿਆਰਿਓ, ਸੰਗਰਾਂਦ ਵਾਲੇ ਦਿਨ ਨਮਕ ਤੇ ਝਾੜੂ ਸਤਿਗੁਰ ਦੇ ਦਰ 'ਤੇ ਲੈ ਕੇ ਜਾਇਓ। ਹੁਣ ਕਈ ਲੋਕ ਇਹਨੂੰ ਵਹਿਮ ਭਰਮ ਮੰਨਦੇ ਨੇ, ਪਰ ਅਸਲ ਦੇ ਵਿੱਚ ਇਹ ਵਹਿਮ ਭਰਮ ਨਹੀਂ ਹੈ ਪਿਆਰਿਓ। ਜੇ ਅਸੀਂ ਮੰਨੀਏ ਵੀ ਇਹਦਾ ਵਹਿਮ ਹੈ ਜੀ, ਇਹਨੂੰ ਮੈਂ ਨਹੀਂ ਮੰਨਦਾ ਜੀ, ਇਹ ਤਾਂ ਬਹੁਤ ਵੱਡਾ ਵਹਿਮ ਹੈ ਜੀ, ਇਹ ਤਾਂ ਐਵੇਂ ਹੈ ਜੀ, ਤਾਂ ਇੰਝ ਹੈ ਜੀ। ਸਤਿਗੁਰੂ ਪਿਆਰਿਓ, ਇਹ ਵਹਿਮ ਨਹੀਂ, ਇਹ ਸਾਧੂ ਸੰਤ ਜਿਹੜੇ ਮਹਾਂਪੁਰਸ਼ ਬੰਦਗੀ ਵਾਲੇ ਸੀ ਨਾ ਮਹਾਂਪੁਰਸ਼, ਉਹ ਕਹਿੰਦੇ ਭਾਈ, ਕਹਿੰਦੇ ਨਮਕ ਅਤੇ ਝਾੜੂ ਜਿਹੜਾ ਹੈ ਉਹ ਦਾਨ ਕਰਿਓ, ਭਾਵ ਕਿਸੇ ਨੂੰ ਗਰੀਬ ਲੋੜਵੰਦ ਨੂੰ ਦੇ ਦਿਓ। ਜੇ ਕੋਈ ਨਹੀਂ ਹੈਗਾ, ਚਲੋ ਕਈ ਵਾਰੀ ਲੋਕ ਵਹਿਮੀ ਹੁੰਦੇ ਨੇ ਅੱਜ ਕੱਲ੍ਹ, ਕਹਿੰਦੇ ਭਾਈ ਗੁਰੂ ਘਰ ਤੁਸੀਂ ਨਿਸ਼ਾਨ ਸਾਹਿਬ ਦੇ ਕੋਲ ਰੱਖ ਆਓ ਜਾਂ ਫਿਰ ਲੰਗਰ 'ਚ ਦੇ ਆਓ। ਕਹਿੰਦੇ ਵੀ ਯਾਦ ਰੱਖਿਓ, ਤੁਸੀਂ ਸਤਿਗੁਰੂ 'ਤੇ ਭਰੋਸਾ ਕਰਕੇ ਕਿਸੇ ਵਹਿਮ ਭਰਮ ਨਾਲ ਨਹੀਂ ਇਹਨੂੰ ਜੋੜਨਾ ਵੀ ਚਲੋ ਇਹ ਚੀਜ਼ ਦੇਤੀ ਜੀ ਆਪਾਂ ਵਹਿਮ ਭਰਮ ਕਰ ਲਈਏ ਜੇ ਇੱਦਾਂ ਦਾ ਹੋ ਜਾਏ। ਕਹਿੰਦੇ ਵੀ ਇੱਦਾਂ ਦੀ ਗੱਲ ਨਹੀਂ ਕੋਈ ਮਨ ਸੋਚਣੀ, ਵਹਿਮ ਭਰਮ ਵਾਲੀ ਗੱਲ ਕੋਈ ਨਹੀਂ ਕਰਨੀ ਵੀ ਇਹ ਤੁਸੀਂ ਹੋਵੇ ਤਾਂ ਵਹਿਮ ਭਰਮ ਤੁਸੀਂ ਕਰੋ, ਕਹਿੰਦੇ ਇੱਦਾਂ ਦੀ ਕੋਈ ਗੱਲ ਨਹੀਂ ਕਰਨੀ। ਸੋ ਕਹਿੰਦੇ ਵੀ ਮਨ ਦੇ ਵਿੱਚ ਭਾਵਨਾ ਜਿਹੜੀ ਹੈ ਨਾ ਉਹ ਸਤਿਗੁਰੂ 'ਤੇ ਹੋਵੇ, ਇਸ ਕਦਰ ਦੀ ਹੋਵੇ ਵੀ ਮੇਰੇ ਸਤਿਗੁਰੂ ਮੇਰੇ 'ਤੇ ਕਿਰਪਾ ਕਰਨਗੇ। ਕਹਿੰਦੇ ਭਾਈ ਇਹ ਚੀਜ਼ ਦੇ ਕੇ ਆਓ, ਗੁਰਦੁਆਰਾ ਸਾਹਿਬ ਦੇ ਆਓ, ਜਿਹੜੇ ਸਾਡੇ ਵੀਰ ਭਰਾ ਨੇ ਹੋਰ ਹਿੰਦੂ, ਉਹ ਭਾਈ ਮੰਦਰ ਦੇ ਵਿੱਚ ਦੇ ਆਓ। ਕਹਿੰਦੇ ਭਾਈ ਅਤੇ ਫਿਰ ਕਹਿੰਦੇ ਗੁਰੂ ਕੋਲੇ ਅਰਦਾਸ ਕਰਕੇ ਭਰੋਸਾ ਰੱਖਿਓ, ਮੇਰੇ ਸਤਿਗੁਰੂ ਜੀ ਕਿਰਪਾ ਤਾਂ ਕਰਨਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ 'ਤੇ ਭਰੋਸਾ ਰੱਖਿਓ। ਜੇ ਚੁਪਹਿਰਾ ਸਾਹਿਬ ਕਰਦੇ ਹਾਂ ਅਸੀਂ ਉੱਥੇ ਜਾਂਦੇ ਹਾਂ, ਭਾਈ ਜੇ ਵੀ ਚੁਪਹਿਰਾ ਸਾਹਿਬ ਵਾਲੀ ਸੰਗਤ ਨੂੰ ਦੇਣਾ, ਕਹਿੰਦੇ ਭਾਈ ਉੱਥੇ ਦੇ ਦਿਓ, ਸਤਿਗੁਰੂ ਜੀ ਕਿਰਪਾ ਕਰਨਗੇ। ਸੋ ਆਈਂ ਇੱਕ ਪਰਿਵਾਰ ਜਿਹੜੇ ਕਿ ਪਰਮਜੀਤ ਸਿੰਘ ਜੀ ਕੈਨੇਡਾ ਵਾਸੀ, ਉਹਨਾਂ ਦੇ ਨਾਲ ਜਦੋਂ ਸਾਡੀ ਗੱਲ ਹੋਈ, ਉਹਨਾਂ ਨੇ ਸਾਨੂੰ ਦੱਸਿਆ ਵੀ ਭਾਈ ਇੱਦਾਂ ਕਰਕੇ। ਸੋ ਮਹਾਂਪੁਰਖਾਂ ਦਾ ਚਲੋ ਉਹਨਾਂ ਨੇ ਬਚਨ ਮੰਨਿਆ ਸੀ। ਕਹਿੰਦੇ ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਉਹਨਾਂ 'ਤੇ ਰਹਿਮਤ ਕਰ ਦਿੱਤੀ। ਕਹਿੰਦੇ ਸਤਿਗੁਰੂ ਨੇ ਐਸੀ ਕਿਰਪਾ ਕੀਤੀ, ਉਹ ਪਰਿਵਾਰ ਨੇ ਇਹ ਪੂਰਨ ਗੱਲ ਨੂੰ ਜਿਹੜਾ ਹੈ ਉਹ ਮੰਨ ਲਿਆ। ਇਸ ਪੂਰਨ ਗੱਲ ਨੂੰ ਜਿਹੜਾ ਉਹਨਾਂ ਨੇ ਮੰਨਿਆ। ਕਹਿੰਦੇ ਇਸੇ ਤਰ੍ਹਾਂ ਉਹਨਾਂ ਨੇ ਝਾੜੂ ਅਤੇ ਨਮਕ ਜਿਹੜਾ ਉਹ ਦੇ ਦਿੱਤਾ। ਕਹਿੰਦੇ ਗੁਰੂ ਘਰ ਅਤੇ ਸਤਿਗੁਰੂ 'ਤੇ ਭਰੋਸਾ ਰੱਖਿਆ ਅਤੇ ਕੁਝ ਕੁ ਦਿਨਾਂ ਬਾਅਦ ਹੀ ਕਹਿੰਦੇ ਸਤਿਗੁਰੂ ਦੀ ਐਸੀ ਕਿਰਪਾ ਵਰਤ ਗਈ, ਪਾਤਸ਼ਾਹ ਦੀ ਐਸੀ ਕਿਰਪਾ ਵਰਤ ਗਈ, ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਸੋਹਣੀ ਇੱਕ ਪਰਮਾਤਮਾ ਨੇ ਦਾਤ ਦਿੱਤੀ। ਅਤੇ ਸਾਧ ਸੰਗਤ ਉਹ ਦਾਤ ਜਿਹੜੀ ਸੀ ਇੱਕ ਪੁੱਤਰ ਦੀ ਦਾਤ ਸੀ। ਜਿਹੜੇ ਘਰ ਔਲਾਦ ਨਹੀਂ ਸੀ ਅਤੇ ਪਿਆਰਿਓ ਮੇਰੇ ਪਾਤਸ਼ਾਹ ਨੇ ਉਸ ਘਰ ਦੇ ਵਿੱਚ ਵੀ ਕਿਲਕਾਰੀਆਂ ਗੂੰਜਣ ਲਾ ਦਿੱਤੀਆਂ। ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਸਤਿਗੁਰੂ ਦੀ ਕਿਰਪਾ। ਸੋ ਪਿਆਰਿਓ ਇੱਦਾਂ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇੱਦਾਂ ਮੇਰੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਸੋ ਪਿਆਰਿਓ ਭਰੋਸਾ ਜ਼ਰੂਰ ਰੱਖੀਏ ਗੁਰੂ 'ਤੇ। ਹੁਣ ਝਾੜੂ ਅਤੇ ਨਮਕ ਦੀ ਕਰਾਮਾਤ ਨਹੀਂ, ਕਰਾਮਾਤ ਕੇਵਲ ਉਸ ਪਰਮਾਤਮਾ ਦੀ ਹੈ। ਬਸ ਸਾਧੂ ਸੰਤ ਮਹਾਂਪੁਰਸ਼ ਕਿਸੇ ਨੇ ਬੰਦਗੀ ਵਾਲੇ ਨੇ ਗੱਲ ਆਖ ਦਿੱਤੀ ਅਤੇ ਬੰਦਾ ਉਹਦੇ ਨਾਲ ਜੁੜ ਗਿਆ ਅਤੇ ਸਤਿਗੁਰੂ ਨੇ ਕਿਰਪਾ ਕਰ ਦਿੱਤੀ। ਸੋ ਪਿਆਰਿਓ ਬਹੁਤ ਸਾਰੀਆਂ ਚੀਜ਼ਾਂ ਨੇ ਸੋਚਣ ਵਾਲੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।